ਹਾਂਜੀ ਸਾਥੀ ਮੱਖਣ ਚੋਗਾਵਾਲ, ਜਿਹੜਾ ਪਿਛਲੇ ਗਿਆਰਾਂ ਦਿਨਾਂ ਤੋਂ ਪਟਿਆਲੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਕੋਠੀ ਦੇ ਨੇੜੇ ਟੈਂਕੀ ਤੇ ਚੜ੍ਹਿਆ ਹੋਇਆ ਸੀਗਾ, ਗਿਆਰਾਂ ਦਿਨ ਪਹਿਲਾਂ ਤੋਂ, ਉੱਨੀ ਤਰੀਕ ਤੋਂ ਮੰਗ ਸੀਗੀ ਦੋ ਸੌ ਸੱਤਰ ਪੋਸਟਾਂ ਦੇ ਵਿੱਚ ਉਮਰ ਰਾਹਤ ਛੋਟ ਦਿੱਤੀ ਜਾਵੇ, ਤਾਂ ਉਹ ਸਾਥੀ ਨੂੰ ਟੈਂਕੀ ਤੋਂ ਉਤਾਰਿਆ ਗਿਆ।
ਆਵਾਜ਼ ਕਿੱਥੋਂ
ਪਹਿਲੀ ਗੱਲ ਤਾਂ ਇਹ ਸਪਸ਼ਟ ਕਰ ਦਈਏ ਕਿ ਇਹ ਮੰਗ ਦੋ ਸੌ ਸੱਤਰ ਪੋਸਟਾਂ ਵਿੱਚ ਉਮਰ ਹੱਦ ਛੋਟ ਲੈਣ ਦੀ ਸੀ, ਨਾ ਕਿ ਪੇਪਰ ਡਿਲੇ ਕਰਾਉਣ ਦੀ ਸੀ ਜਾਂ ਰੱਦ ਕਰਾਉਣ ਦੀ ਸੀ। ਬਹੁਤੇ ਸਾਥੀ ਇਸ ਗੱਲ ਤੇ ਭੁਲੇਖੇ ਦੇ ਵਿੱਚ ਸੀਗੇ, ਬਾਰ-ਬਾਰ ਸਾਡੇ ਵੱਲੋਂ ਇਹ ਗੱਲ ਜਾ ਰਹੀ ਸੀ। ਉਹ ਸਰਕਾਰ ਨੇ ਆਪਣਾ ਦੇਖਣਾ ਸੀਗਾ ਕਿ ਕਿਸ ਤਰੀਕੇ ਨਾਲ ਸਾਨੂੰ ਉਮਰ ਹੱਦ ਛੋਟ ਮਿਲਦੀ ਹੈ। ਤਾਂ ਅਖੀਰ ਦੇ ਵਿੱਚ ਸਿਹਤ ਸਕੱਤਰ ਵੱਲੋਂ, ਸਿਹਤ ਮੰਤਰੀ ਵੱਲੋਂ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਪਿਛਲੇ ਦਿਨਾਂ ਦੇ ਵਿੱਚ ਵੀ, ਅੱਜ ਲੇਟੈਸਟ ਬਿਲਕੁਲ ਹੁਣੇ, ਕਿ ਅਗਲੀ ਭਰਤੀ ਦੇ ਵਿੱਚ ਬਹੁਤ ਛੇਤੀ ਇਕੱਤੀ ਦਸੰਬਰ ਤੋਂ ਪਹਿਲਾਂ ਉਹ ਜਿਹੜੀ ਅਗਲੀ ਭਰਤੀ ਦਿੱਤੀ ਜਾਣੀ ਹੈ, ਜਿਹਦੇ ਵਿੱਚ ਉਮਰ ਹੱਦ ਛੋਟ ਦਿੱਤੀ ਜਾਊਗੀ। ਭਾਵੇਂ ਕਿ ਸਾਨੂੰ ਪਹਿਲਾਂ ਵੀ ਇਸ ਗੱਲ ਦਾ ਲਾਰਾ ਮਿਲਿਆ, ਅਸੀਂ ਫੇਰ ਇੱਕ ਵਾਰ ਇਸ ਗੱਲ ਦਾ ਵਿਸ਼ਵਾਸ ਕਰਦੇ ਹਾਂ। ਵਾਅਦਾ ਜਿਹੜਾ ਸਿਹਤ ਮੰਤਰੀ ਨੇ ਖੁਦ ਮੰਤਰੀ ਬਤੌਰ ਕੀਤਾ ਹੈ, ਅਸੀਂ ਉਸ ਗੱਲ ਦੀ ਉਮੀਦ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਅਪੀਲ ਵੀ ਕਰਦੇ ਹਾਂ ਕਿ ਅਸੀਂ ਆਪਣੀ ਸਮਝ ਮੁਤਾਬਕ ਮੌਕੇ ਤੇ ਇਸ ਗੱਲ ਤੇ ਆ ਜਿਹੜਾ ਸਹਿਮਤੀ ਬਣਾਈ ਹੈ ਕਿ ਅਗਲੀ ਭਰਤੀ ਦੇ ਵਿੱਚ ਵੀ ਜੇਕਰ ਉਮਰ ਹੱਦ ਛੋਟ ਦਿੰਦੇ ਹੋ, ਇੱਕ ਮੌਕਾ ਸਾਰਿਆਂ ਲਈ ਦਿੰਦੇ ਹੋ, ਤਾਂ ਜਿੰਨੇ ਵੀ ਬੇਰੁਜ਼ਗਾਰ OVERAGE ਰਹਿੰਦੇ ਆ ਤਾਂ ਉਹਦੇ 'ਚ ਉਹਨਾਂ ਨੂੰ ਮੌਕਾ ਮਿਲੂਗਾ ਅਪਲਾਈ ਕਰਨ ਦਾ। ਤਾਂ ਸਰਕਾਰ ਵਾਲਾ ਜਿਹੜਾ ਪਿਛਲਾ ਵਾਅਦਾ ਉਹ ਪੂਰਾ ਹੁੰਦਾ ਹੈ। ਇਸ ਗੱਲ ਤੇ ਸਾਰੇ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵਿੱਚ, ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਦੇ ਵਿੱਚ ਜਦੋਂ ਰਾਏ ਸਲਾਹ ਕਰਨ ਤੋਂ ਬਾਅਦ ਇਸ ਮੌਕੇ ਤੇ ਅਸੀਂ ਇਸ ਜਿਹੜਾ ਸਿੱਟੇ ਤੇ ਪਹੁੰਚਿਆ ਕਿ ਸਾਨੂੰ ਇਸ ਤੇ ਸਹਿਮਤੀ ਬਣਾ ਲੈਣੀ ਚਾਹੀਦੀ ਹੈ ਤੇ ਬਣਾਈ ਗਈ ਹੈ। ਸਾਥੀ ਮੱਖਣ ਨੂੰ ਟੈਂਕੀ ਤੋਂ ਉਤਾਰਿਆ ਗਿਆ। ਪਟਿਆਲੇ ਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹਾਜ਼ਰ ਸੀਗਾ ਤੇ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਵੀ ਇਸ ਮੋਰਚੇ ਨੂੰ ਜਿਸ ਵੀ ਤਰੀਕੇ ਦੇ ਨਾਲ ਸਹਿਯੋਗ ਕੀਤਾ, ਘਰਾਂ 'ਚ ਬੈਠ ਕੇ ਇੱਥੇ ਹਾਜ਼ਰੀ ਲਵਾ ਕੇ ਜਿਸ ਵੀ ਤਰੀਕੇ ਨਾਲ ਤੁਸੀਂ ਯੋਗਦਾਨ ਪਾਇਆ ਬੇਰੁਜ਼ਗਾਰ ਸਾਂਝੇ ਮੋਰਚੇ ਦਾ, ਬੇਰੁਜ਼ਗਾਰ ਮਲਟੀਪਰਪਜ਼ ਦੇ ਸਾਥੀਆਂ ਦਾ, ਸਭ ਤੋਂ ਵੱਧ ਸਾਥੀ ਮੱਖਣ ਦਾ, ਜਿਹੜੇ ਗਿਆਰਾਂ ਦਿਨਾਂ ਤੋਂ ਲਗਾਤਾਰ ਟੈਂਕੀ ਤੇ ਬੈਠੇ ਹੋਏ ਨੇ। ਸਾਰਾ ਕੁਝ ਅੱਜ ਧਰਤੀ ਤੇ ਦੁਬਾਰੇ ਪੈਰ ਲੱਗਿਆ ਗਿਆਰਾਂ ਦਿਨਾਂ ਬਾਅਦ, ਇਹਦਾ ਬਹੁਤ ਬਹੁਤ ਧੰਨਵਾਦ ਹੈ। ਸੋ ਅਗਲੀ ਗੱਲ ਤੁਹਾਡੇ ਨਾਲ ਸਾਥੀ ਮੱਖਣ ਜੀ, ਬਾਅਦ ਵਿੱਚ ਸਾਥੀ ਰਮਨ ਜੀ।
ਸਾਥੀਓ, ਆਪ ਸਭ ਨੂੰ ਪਤਾ ਹੈ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਤਾ ਹੈ ਕਿ ਪਿਛਲੇ ਗਿਆਰਾਂ ਦਿਨਾਂ ਤੋਂ ਆਪਾਂ ਟੈਂਕੀ ਤੇ ਮੋਰਚਾ ਲਾਇਆ ਹੋਇਆ ਸੀ। ਆਪਣਾ ਹੱਕ ਇਹ ਮੰਗ ਇਹੀ ਸੀ ਕਿ ਦੋ ਸੌ ਸੱਤਰ ਪੋਸਟਾਂ ਦੇ ਵਿੱਚ ਜੋ ਉਮਰ ਛੋਟ ਜੋ ਮਿਲ ਜਾਂਦੀ, ਪਰ ਸਰਕਾਰ ਨੇ ਵਧੀਆ ਸਾਨੂੰ ਚਲੋ ਟਰੀਟ ਕੀਤਾ, ਜਿਵੇਂ ਕਿਹਾ ਪ੍ਰਸ਼ਾਸਨ ਨੇ ਵੀ ਔਰ ਸਿਹਤ ਮੰਤਰੀ ਨੇ ਵੀ, ਜਿਹੜੀ ਅਗਲੀਆਂ ਪੋਸਟਾਂ ਨੇ ਵੀ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਦੇ ਰਿਹਾ ਵੀ ਉਹਦੇ 'ਚ ਤੁਹਾਡਾ ਅਸੀਂ ਜੋ ਮਸਲਾ ਹੱਲ ਕਰ ਦਿੰਦੇ ਹਾਂ। ਪਰ ਸਾਡਾ ਮਸਲਾ ਪਹਿਲਾਂ ਵੀ ਇਹੀ ਸੀ ਕਿ ਪੋਸਟਾਂ ਰੱਦ ਨਾ ਹੋਣ ਔਰ ਪੇਪਰ ਹੋ ਜੇ। ਪਤਾ ਨਹੀਂ ਕਿਹਨੂੰ ਕਿਹਨੂੰ ਰੁਜ਼ਗਾਰ ਮਿਲਣਾ, ਕਿਹਦਾ ਚੁੱਲ੍ਹਾ ਚੱਲਣਾ ਇਸ ਰੁਜ਼ਗਾਰ ਦੇ ਨਾਲ, ਇਸ ਪੋਸਟਾਂ ਦੇ ਨਾਲ। ਉਹ ਸਰਕਾਰ ਨੇ ਸਾਨੂੰ ਵਾਅਦਾ ਕੀਤਾ ਸਾਡੇ ਨਾਲ, ਬਾਕੀ ਵੇਖਦੇ ਹਾਂ ਸਰਕਾਰ ਜਿਵੇਂ ਵਾਅਦੇ ਨਿਭਾਉਂਦੀ ਹੈ ਤਾਂ ਚੱਲਦੇ ਰਵਾਂਗੇ। ਧੰਨਵਾਦ ਸਾਰਿਆਂ ਦਾ।
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਜੋ ਕਹਿਣ ਯੋਗ ਹੈ, ਬਾਕੀ ਤੁਸੀਂ ਸੁਣ ਹੀ ਲਿਆ ਸਾਰਾ ਕੁਝ, ਮੱਖਣ ਦਾ ਬਹੁਤ ਵੱਡਾ ਸੰਘਰਸ਼ ਹੈ, ਪਰ ਇੱਕ ਗੱਲ ਕਹਿਣੀ ਬਹੁਤ ਜ਼ਰੂਰੀ ਹੈ, ਜਿਹੜੀਆਂ ਇਹ ਦੋ ਸੌ ਸੱਤਰ ਪੋਸਟਾਂ ਹੈ, ਚਾਹੇ ਇਹ ਤੋਂ ਪਹਿਲਾਂ ਵੀ ਭਰਤੀ ਆਈਆਂ, ਇਹ ਸੁਖਵਿੰਦਰ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਜੋ ਮਲਟੀਪਰਪਜ਼ ਯੂਨੀਅਨ ਚੱਲਦੀ ਰਹੀ ਹੈ, ਉਸ ਦੀ ਮਿਹਨਤ ਦੀ ਬਦੌਲਤ ਹੀ ਦੋ ਸੌ ਸੱਤਰ ਪੋਸਟਾਂ ਦਾ ਇਸ਼ਤਿਹਾਰ ਆਇਆ ਸੀਗਾ। ਤਾਂ ਕੋਈ ਵੀ ਨਹੀਂ ਚਾਹੁੰਦਾ ਕਿ ਆਪਦੀ ਮਿਹਨਤ ਜਿਹੜੀ ਉਹਨੇ ਕੀਤੀ ਹੁੰਦੀ ਹੈ ਤਾਂ ਉਸ ਦਾ ਨਤੀਜਾ ਜਿਹੜਾ ਹੈਗਾ ਉਹ ਮਾੜਾ ਨਿਕਲੇ। ਤਾਂ ਇਸ ਕਰਕੇ ਸਿਆਣਪ ਵਿਖਾਈ ਹੈ ਮਲਟੀਪਰਪਜ਼ ਪੂਰੀ ਯੂਨੀਅਨ ਨੇ, ਸੁਖਵਿੰਦਰ ਢਿੱਲਵਾਂ ਜੀ ਨੇ ਮੋਰਚੇ ਨਾਲ ਸਹਿਮਤੀ ਬਣਾਈ ਕਿ ਇਸ ਭਰਤੀ ਨੂੰ ਜਿਹੜਾ ਜਲਦੀ ਜਿਹੜਾ ਹੈਗਾ ਪੂਰਾ ਕੰਪਲੀਟ ਕਰੂਗੀ ਸਰਕਾਰ। ਪੇਪਰ ਜਿਹੜਾ ਹੋਊਗਾ, ਇਹ ਵੀ ਇਹ ਵੀ ਕਲੀਅਰ ਕੀਤਾ ਗਿਆ ਕਿ ਇਹਨਾਂ ਦੀ ਮੰਗ ਤਾਂ ਹੈ ਹੀ ਨਹੀਂ ਸੀ ਕਿਤੇ ਵੀ ਕਿ ਇਹਨੂੰ ਡਿਲੇ ਕਰੋ ਜਾਂ ਲੇਟ ਕਰੋ ਜਾਂ ਨਾ ਲਓ ਪੇਪਰ ਜਾਂ ਭਰਤੀ ਰੱਦ ਕਰ ਦਿਓ। ਸਿਰਫ ਇੱਕੋ ਮੰਗ ਸੀ ਵੀ ਸਾਨੂੰ ਵੀ ਐਡ ਕਰ ਦਿਓ, ਸਾਨੂੰ ਅਪਲਾਈ ਕਰਾ ਕੇ ਪੇਪਰ ਦਵਾ ਲਓ। ਪਰ ਚਲੋ ਸਹਿਮਤੀ ਬਣੀ ਹੈ। ਸਿਹਤ ਮੰਤਰੀ ਨੇ ਖੁਦ ਜਿਹੜਾ ਹੈਗਾ ਹੁਣ ਇੱਥੇ ਫੋਨ ਤੇ ਜਿਹੜਾ ਹੈਗਾ ਗੱਲਬਾਤ ਹੋਈ ਹੈ, ਉਸ 'ਚ ਇਹ ਕਿਹਾ ਕਿ ਜਲਦੀ ਅਗਲੇ ਹਫ਼ਤੇ ਹੀ ਤੁਹਾਡੀ ਮੀਟਿੰਗ ਕਰਾ ਕੇ ਜਿਹੜਾ ਹੈਗਾ ਨਵੀਂ ਭਰਤੀ ਦਾ ਪ੍ਰੋਸੈਸ ਜਲਦੀ ਸ਼ੁਰੂ ਕੀਤਾ ਜਾਊਗਾ ਤੇ ਉਹਦੇ ਵਿੱਚ ਜਿਹੜਾ ਹੈਗਾ ਉਮਰ ਹੱਦ ਛੋਟ ਜਿਹੜੀ ਹੈਗੀ ਆ ਉਹ ਦਿੱਤੀ ਜਾਊਗੀ। ਇੱਥੋਂ ਦਾ ਪ੍ਰਸ਼ਾਸਨ ਸਾਰਾ ਹਾਜ਼ਰ ਸੀ, ਉਹਨਾਂ ਨੇ ਮਲਟੀਪਰਪਜ਼ ਜਿਹੜੇ ਪ੍ਰਧਾਨ ਹੈ ਯੂਨੀਅਨ ਦੇ ਢਿੱਲਵਾਂ ਸਾਹਿਬ, ਉਹਨਾਂ ਨਾਲ ਲੰਮੀ ਗੱਲਬਾਤ ਹੋਈ ਹੈ, ਤਾਂ ਫਿਰ ਹੀ ਸਹਿਮਤੀ ਬਣੀ ਹੈ ਮੰਤਰੀ ਦੇ ਨਾਲ ਕਿ ਜਿਹੜਾ ਹੈਗਾ ਜਲਦੀ ਜਿਹੜਾ ਹੈਗਾ ਨਵੀਂ ਭਰਤੀ ਦੇਣੀ ਹੈ, ਉਹ ਨਵੀਂ ਜਿਹੜਾ ਹੈਗਾ ਉਹਦਾ ਉਮਰ ਹੱਦ ਛੋਟ ਦੇ ਕੇ ਇਸ਼ਤਿਹਾਰ ਦੇਣਾ।
ਸੋ ਅਖੀਰ ਦੇ ਵਿੱਚ ਫੇਰ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ, ਮੋਰਚੇ ਦੇ ਸਾਥੀਆਂ ਦਾ, ਸਾਥੀ ਮੱਖਣ ਦਾ। ਮੰਤਰੀ ਨੇ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਦੇ ਫੋਨ ਤੋਂ ਸਾਡੇ ਨਾਲ ਗੱਲਬਾਤ ਕਰਕੇ ਸਾਨੂੰ ਭਰੋਸਾ ਦਿੱਤਾ ਹੈ, ਕਿਉਂਕਿ ਅਸੀਂ ਉਹਨਾਂ ਦੇ ਸਰਕਾਰ ਦੇ ਕਹੇ ਅਨੁਸਾਰ ਹੀ ਆਪਣੀ ਮੰਗ ਰੱਖ ਰਹੇ ਸੀ। ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀਗਾ OVERAGE ਹੋ ਚੁੱਕਿਆਂ ਲਈ ਇੱਕ ਮੌਕਾ, ਆਉਂਦੇ ਅਗਲੀ ਭਰਤੀ ਦੇ ਵਿੱਚ ਸਾਰਿਆਂ ਵਾਸਤੇ ਲੜਾਂਗੇ। ਅਸੀਂ ਜਿੰਨੀ ਆਪਣੀ ਸਮਰੱਥਾ ਮੁਤਾਬਕ ਲੜਾਈ ਲੜ ਸਕਦੇ ਸੀ ਲੜੇ ਆ। ਭਰਾਤਰੀ ਜਥੇਬੰਦੀਆਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਹੈ। ਤੁਸੀਂ ਸਹਿਯੋਗ ਕੀਤਾ, ਧੰਨਵਾਦ ਹੈ ਸਾਰੇ ਸਾਥੀਆਂ ਦਾ ਜਿਹੜੇ ਡਰੇ ਨਹੀਂ, ਜਿਹੜੇ ਇਸ ਗੱਲ ਤੇ ਅੜੇ ਰਹੇ ਨੇ, ਨਾ ਪੁਲਿਸ ਦੇ ਪਰਚਿਆਂ ਦੀ ਪਰਵਾਹ ਕੀਤੀ ਹੈ, ਨਾ ਕਿਸੇ ਲਾਠੀਚਾਰਜ ਦੀ ਪਰਵਾਹ ਕੀਤੀ ਹੈ। ਆਪਣੀ ਜਿੰਨੀ ਕੁ ਸਾਡੇ ਸਮਰੱਥਾ ਸੀ ਅਸੀਂ ਲੜੇ ਹਾਂ, ਅਗਲੀ ਲੜਾਈ ਫੇਰ ਲੜਾਂਗੇ। ਪਹਿਲਾਂ ਪੋਸਟਾਂ ਦਾ ਇਸ਼ਤਿਹਾਰ ਤੁਸੀਂ ਲੈਤਾ ਹੈ ਬਾਰਾਂ ਸੌ ਤਰੇਹਠ ਦਾ, ਦੋ ਸੌ ਦਾ, ਦੋ ਸੌ ਸੱਤਰ ਇਹ ਲੈਤੀਆਂ ਨੇ। ਆਉਂਦੀਆਂ ਸਮੇਂ ਦੇ ਵਿੱਚ ਫੇਰ ਸੌ ਦੇ ਕਰੀਬ ਆਪਾਂ ਨਵੀਆਂ ਪੋਸਟ ਲਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।